ਵੀ ਜਿਹਦੇ ਨਾਲ ਅਸੀਂ ਅੱਜ ਚਾਹੀਏ ਭਾਵੇਂ ਅੱਜ ਲੜਾਈ ਪਾ ਲਈਏ, ਪਰ ਜੇ ਉਹਨਾਂ ਤੇ ਦੇਣੇ ਆ ਤੇ ਸਾਡੇ ਵੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ। ਸਾਨੂੰ ਦੱਸਣਾ ਹੀ ਨਹੀਂ ਪੈਂਦਾ ਵੀ ਇਹ ਅਸੀਂ ਕੌਣ ਆ। ਠੀਕ ਆ ਬਾਬਾ ਜੀ, ਇਹ ਆਸਥਾ, ਉਹਨਾਂ ਦੀ ਆਸਥਾ Ankur Narula ਦੇ ਵਿੱਚ ਹੋਊਗੀ ਤੇ ਉਹਨਾਂ ਨੂੰ ਉੱਥੋਂ ਮਿਲਦਾ, ਸਾਨੂੰ ਸਾਡੇ ਸ਼ਹੀਦਾਂ ਦੇ ਸਥਾਨ ਤੋਂ ਮਿਲਦਾ ਤੇ ਸਾਨੂੰ ਅਸੀਂ ਉੱਥੇ ਜੁੜੇ ਹੋਏ ਆ। ਬਾਕੀ ਜਿਹੜਾ ਜਿਹਦਾ ਜਿੱਥੇ ਮਨ ਆ ਉਹ ਜਾਵੇ। ਅਸੀਂ ਇਹਨਾਂ ਨੂੰ ਤਰਲੇ ਮਿੰਨਤ ਕਰਕੇ ਤਾਂ ਲਿਆਣਾ ਨਹੀਂ। ਜਿਹੜੇ ਚਲੇ ਗਏ ਉਹਨਾਂ ਦੇ ਮੂਹਰੇ ਹੱਥ ਜੋੜੀਏ ਵੀ ਬਾਬਾ ਜੀ ਸਾਡਾ ਛੱਡ ਕੇ, ਜਿਹੜੇ ਜਿਨ੍ਹਾਂ ਨੇ ਕੱਲ੍ਹ ਛੱਡਣਾ ਉਹ ਅੱਜ ਛੱਡਣ। ਬੜੀ ਚੜ੍ਹਦੀ ਕਲਾ ਹੈ ਇੱਥੇ, ਇੱਥੇ ਘਾਟਾ ਨਹੀਂ ਹੈਗਾ। ਸਾਨੂੰ ਨਹੀਂ ਲੋੜ, ਜਿਹੜਾ ਜਿਹਨੇ ਕੱਲ੍ਹ ਜਾਣਾ ਉਹ ਅੱਜ ਚੱਲ ਜੇ। ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ ਵੀ ਆਪਾਂ ਕਿਸੇ ਇੱਕ ਦੂਜੇ ਦੇ ਉੱਪਰ ਟਾਰਗੇਟ ਕਰੀਏ, ਅਸੀਂ ਆਪਣਾ ਕਰਨਾ। ਉਹਨਾਂ ਨੂੰ ਆਪਣਾ ਕਾਰਜ ਕਰਨ ਦਿਓ, ਅਸੀਂ ਆਪਣਾ ਪ੍ਰਚਾਰ ਤੇਜ਼ ਕਰੀਏ। ਅਸੀਂ ਆਪਣੀਆਂ ਕਮੇਟੀਆਂ ਨੂੰ ਕਵਾਂਗੇ, ਐਸਜੀਪੀਸੀ ਨੂੰ, ਜਿਹੜਾ ਪੰਥ ਨੇ ਉਹਨਾਂ ਨੂੰ ਚੀਜ਼ ਸੌਂਪੀ ਹੋਈ ਆ ਪ੍ਰਚਾਰ ਦੀ, ਉਹ ਵਧੀਆ ਤਰੀਕੇ ਸਕੂਲ, ਹਸਪਤਾਲ ਬਣਾਉਣ, ਆਪੇ ਲੋਕੀ ਵੀ ਇਹਨਾਂ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਤੁਸੀਂ ਇੱਥੇ ਸੀਪੀ ਆਫਿਸ ਜਲੰਧਰ ਪਹੁੰਚੇ ਹੋ, ਕਾਰਨ ਕੀ, ਰੀਜ਼ਨ ਕੀ ਹੈ?
ਇਹਦਾ ਰੀਜ਼ਨ ਇਹ ਆ ਵੀ ਜਿਹੜਾ ਕੁਝ ਦਿਨ ਪਹਿਲਾਂ ਪ੍ਰੋਟੈਸਟ ਮਨਿਆਸ ਵੱਲੋਂ ਤੇ ਆਪਣੇ ਸਿੰਘ ਵੱਲੋਂ, ਸਿੰਘਾਂ ਵੱਲੋਂ ਕੀਤਾ ਗਿਆ ਸੀ, ਉਹਨਾਂ ਨੂੰ ਆਪਾਂ ਬੇਨਤੀ ਕਰਨ ਆਏ ਆ ਵੀ ਕੁਝ ਵੀ ਕਰਨਾ ਹੁੰਦਾ, ਲੋਕਲ ਜਥੇਬੰਦੀਆਂ ਬਹੁਤ ਨੇ, ਉਹਨਾਂ ਨਾਲ ਕੰਟੈਕਟ ਕਰੋ। ਕੋਈ ਵੀ ਇਦਾਂ ਦਾ ਕੰਮ ਨਾ ਕਰੋ ਜਿਹਦੇ ਨਾਲ ਆਪਣੇ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਤੁਸੀਂ ਕਰਕੇ ਚਲੇ ਗਏ, ਬਾਅਦ 'ਚ ਇੱਥੇ ਲੋਕੀ ਅੱਗ ਲਾਈ ਫਿਰਨ, ਨਾ ਕੱਲ੍ਹ ਨੂੰ ਸਾਡੇ ਤੇ ਕਿੰਤੂ ਆਵੇ ਤੇ ਨਾ ਅਗਲਿਆਂ ਦੇ ਕਿੰਤੂ।
ਕਾਫੀ ਮੁੱਦਾ ਭਖਿਆ ਹੋਇਆ ਪੰਜਾਬ ਦਾ ਕਿ ਧਰਮ ਪਰਿਵਰਤਨ ਨੂੰ ਲੈ ਕੇ ਜਗ੍ਹਾ ਜਗ੍ਹਾ ਪੰਜਾਬ ਦੇ ਕਈ ਜਗ੍ਹਾ ਤੋਂ ਵੀਡੀਓ ਸਾਹਮਣੇ ਆਉਂਦੀਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਇਹਨਾਂ ਨੂੰ ਆਪਾਂ ਕੀ ਸਮਝਾਈਏ, ਜਿਹੜੇ ਧਰਮ ਪਰ ਜਿਹਨੂੰ ਉਹਨਾਂ ਨੂੰ ਆਪਾਂ ਕੀ ਸਮਝਾਈਏ? ਜੇ ਉਹਨਾਂ ਨੇ ਵੈਸੇ Christian ਧਰਮ 'ਚ ਪੈਦਾ ਹੋਣਾ ਹੁੰਦਾ ਤੇ ਉਹ ਪਹਿਲਾਂ ਹੀ ਪੈਦਾ ਹੁੰਦੇ, ਹਨਾ? ਤੇ ਜਿਹੜੇ ਚਲੇ ਗਏ ਉਹਨਾਂ ਨਾਲ ਸਾਨੂੰ ਕੋਈ ਗਮ ਨਹੀਂ। ਜਿੱਦਾਂ ਨੂੰ ਜਿੱਥੋਂ ਕੁਝ ਮਿਲਦਾ ਪਿਆ, ਇਹ ਆਸਥਾ, ਉਹਨਾਂ ਦੀ ਆਸਥਾ Ankur Narula ਦੇ ਵਿੱਚ ਹੋਊਗੀ ਤੇ ਉਹਨਾਂ ਨੂੰ ਉੱਥੋਂ ਮਿਲਦਾ, ਸਾਨੂੰ ਸਾਡੇ ਸ਼ਹੀਦਾਂ ਦੇ ਸਥਾਨ ਤੋਂ ਮਿਲਦਾ ਤੇ ਸਾਨੂੰ ਅਸੀਂ ਉੱਥੇ ਜੁੜੇ ਹੋਏ ਆ। ਅਸੀਂ ਆਪਾਂ ਇਹਨਾਂ ਨੂੰ ਇਕੱਠੇ ਕਰਕੇ ਵੀ ਬਾਬਾ ਜੀ ਕੀ ਲੈਣਾ ਹੈ, ਹਨਾ? ਉਹ ਉਹ ਆਪਣੇ ਧਰਮ ਦੇ ਵਿੱਚ ਨਿਰਪੱਖ ਰਹਿਣ, ਉਹ ਵੀ ਇਦਾਂ ਦੇ ਬਿਆਨਬਾਜ਼ੀ ਨਾ ਕਰਨ ਜਿਹਦੇ ਨਾਲ ਕਿਸੇ ਨੂੰ ਠੇਸ ਪਹੁੰਚੇ। ਜਿਹੜਾ ਚਲਾ ਗਿਆ ਉਹ ਆਪਣੀ ਸ਼ਾਂਤੀ ਰੱਖੇ, ਜਿਹੜਾ ਆ ਗਿਆ, ਅਸੀਂ ਜਿਹੜੇ ਬੰਦੇ ਸਾਡੇ ਵੀ ਪਾ ਦਿੰਦੇ ਆ ਜੀ ਆਹ ਬੰਦਾ ਇਸ ਧਰਮ ਚੋਂ ਛੱਡ ਕੇ ਆਇਆ, ਜਿਹੜਾ ਆ ਗਿਆ ਉਹ ਸਿਰ ਦੇ ਕੇ ਹੀ ਆਇਆ ਆ। ਇਸ ਕਰਕੇ ਕਿਸੇ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਓ, ਉਹਨਾਂ ਨੂੰ ਆਪਣਾ ਕਾਰਜ ਕਰਨ ਦਿਓ, ਅਸੀਂ ਆਪਣਾ ਪ੍ਰਚਾਰ ਤੇਜ਼ ਕਰੀਏ। ਅਸੀਂ ਆਪਣੀਆਂ ਕਮੇਟੀਆਂ ਨੂੰ ਕਵਾਂਗੇ, ਐਸਜੀਪੀਸੀ ਨੂੰ, ਜਿਹੜਾ ਪੰਥ ਨੇ ਉਹਨਾਂ ਨੂੰ ਚੀਜ਼ ਸੌਂਪੀ ਹੋਈ ਆ ਪ੍ਰਚਾਰ ਦੀ, ਉਹ ਵਧੀਆ ਤਰੀਕੇ ਸਕੂਲ, ਹਸਪਤਾਲ ਬਣਾਉਣ, ਆਪੇ ਲੋਕੀ ਵੀ ਇਹਨਾਂ ਨਾਲ ਜੁੜਨ। ਤੇ ਬਾਕੀ ਬਾਬਾ ਜੀ ਦਲ ਪੰਥ ਵੱਲੋਂ ਇਦਾਂ ਦਾ ਕਦੀ ਪਹਿਰਾ ਨਹੀਂ ਆਇਆ ਹੈਗਾ। ਕਦੀ ਸਾਡੇ ਵੱਡੇ ਜਥੇਦਾਰ ਨੇ, ਬਾਬੇ ਜੋਗਾ ਸਿੰਘ ਹੁਣੀ, ਬਾਬਾ ਅਵਤਾਰ ਸਿੰਘ ਹੁਣੀ, ਕਾਫੀ ਜਥੇਦਾਰ ਨੇ ਵੱਡੇ ਸਾਡੇ ਬਾਬੇ ਬਾਬੇ ਮਾਨ ਸਿੰਘ ਜੀ ਹੁਣੀ ਨੇ, ਕਾਫੀ ਜਥੇਬੰਦੀਆਂ ਨੇ, ਕਦੀ ਉਹਨਾਂ ਦੇ ਬਿਆਨ ਤੁਸੀਂ ਇਹਨਾਂ ਦੇ ਟੌਪਿਕ ਤੇ ਸੁਣੇ? ਕਦੀ ਨਹੀਂ।
ਪਿੱਛੇ ਜੇ ਕਾਫੀ ਵੀਡੀਓ ਵਾਇਰਲ ਹੋਈਆਂ ਜੀ ਸ਼ਹੀਦੀ ਦਿਹਾੜੀ ਤੇ, ਜਿੱਥੇ ਕਿ ਅ, ਇਹਨਾਂ ਦੇ Christian ਭਾਈਚਾਰੇ ਦੇ ਪ੍ਰੋਗਰਾਮ ਚੱਲ ਰਹੇ ਸੀ, ਉਸ ਤੋਂ ਬਾਅਦ ਸਿੱਖ ਜਥੇਬੰਦੀ ਆਪਸ ਦੇ ਵਿੱਚ ਕਲੈਸ਼ ਕਰਨ ਲਈ ਉੱਥੇ ਪਹੁੰਚਿਆ ਸੀ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਈ ਜਥੇਬੰਦੀਆਂ ਉੱਥੇ ਪਹੁੰਚ ਜਾਂਦੀਆਂ ਨੇ ਜਾਂ ਅ, ਆਪਸੀ ਭਾਈਚਾਰੇ ਤੇ ਫੁੱਟ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਉਹਦਾ ਸੁਨੇਹਾ ਇਹ ਆ ਵੀ ਜਦੋਂ ਆਪਾਂ ਕੋਈ ਵੀਡੀਓ ਪਾਉਂਦੇ ਆ, ਜਾਂ ਤਾਂ ਸਾਡੇ ਬੰਦੇ ਕੋਈ ਜਿਹੜੇ ਘਰ ਬੈਠੇ ਜ਼ਿਆਦਾ ਵਿਚਾਰਾਂ ਵਾਲੇ, ਉਹ ਇਦਾਂ ਦਾ ਕਮੈਂਟ ਕਰ ਦਿੰਦੇ ਆ, ਜਿਹਦੇ ਨਾਲ ਜਿਹੜੇ ਲੋਕਲ ਬੰਦੇ ਆ ਉਹਨਾਂ ਨੂੰ ਉਸ ਜਗ੍ਹਾ ਤੇ ਉੱਠ ਕੇ ਜਾਣਾ ਪੈਂਦਾ ਆ। ਜਿੱਦਾਂ ਹੁਣ ਅਸੀਂ ਅੱਜ ਨਮਰਤਾ ਦੇ ਨਾਲ ਜਿਹੜਾ ਇੱਥੇ ਪ੍ਰੋਗਰਾਮ ਹੋਇਆ, ਉਹਦੇ ਵਿੱਚ ਲੋਕਾਂ ਨੇ ਇਦਾਂ ਦੇ ਕਮੈਂਟ ਕੀਤੇ ਹੋਏ ਆ ਵੀ ਜਿਹਦੇ ਨਾਲ ਅਸੀਂ ਅੱਜ ਚਾਹੀਏ ਭਾਵੇਂ ਅੱਜ ਲੜਾਈ ਪਾ ਲਈਏ, ਪਰ ਜੇ ਉਹਨਾਂ ਤੇ ਦੇਣੇ ਆ ਤੇ ਸਾਡੇ ਵੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਉਹ ਆਪਣਾ ਦਿਨ ਮਨਾਉਣ ਤੇ ਸਾਨੂੰ ਆਪਣੇ ਦਿਨ ਮਨਾਉਣ।
ਜਗ੍ਹਾ ਜਗ੍ਹਾ ਤੇ ਜਿੱਥੇ ਪਿੰਡਾਂ 'ਚ ਕਈ ਜਗ੍ਹਾ ਤੇ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਪਰਚੇ ਵੰਡਦੇ ਨੇ ਜਾਂ ਇਦਾਂ ਦੀ ਕਾਫੀ ਵੀਡੀਓਜ਼ ਵਾਇਰਲ ਹੁੰਦੇ ਨੇ, ਇਸ ਨੂੰ ਕਿਸ ਨਗਰ ਨਾਲ ਦੇਖਦੇ ਹੋ?
ਪਤਾ ਨਹੀਂ ਉਹ ਹੁਣ ਜਿਹੜੇ ਬੰਦੇ ਪਰਚੇ ਆ ਤੇ ਬਾਬਾ ਜੀ ਜੁੜੀ ਜਾਂਦੇ ਆ ਤੇ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਆ, ਹਨਾ? ਉਹਨਾਂ ਨਾਲ ਸਾਡਾ ਉਹ ਆਪਣਾ ਪ੍ਰਚਾਰ ਕਰਦੇ ਪਏ ਆ, ਅਸੀਂ ਵੀ ਆਪਣਾ ਪ੍ਰਚਾਰ ਕਰਦੇ ਪਏ ਆ। ਸਾਡੇ ਵੀ ਦਲ ਪੰਥ ਮਹੱਲੇ ਮਹੱਲੇ ਪਿੰਡ ਪਿੰਡ ਜਾ ਕੇ ਆਪਣਾ ਪ੍ਰਚਾਰ ਕਰਦੇ ਆ, ਮਹੱਲੇ ਕਰਦੇ ਆ। ਉਹ ਉਹਨਾਂ ਨੂੰ ਆਪਣਾ ਪ੍ਰਚਾਰ ਕਰਨ ਦੇ, ਅਸੀਂ ਆਪਣਾ ਪ੍ਰਚਾਰ ਤੇਜ਼ ਰੱਖੀਏ, ਹਨਾ? ਬਾਕੀ ਜਿਹੜਾ ਜਿਹਦਾ ਜਿੱਥੇ ਮਨ ਆ ਉਹ ਜਾਵੇ। ਅਸੀਂ ਇਹਨਾਂ ਨੂੰ ਤਰਲੇ ਮਿੰਨਤ ਕਰਕੇ ਤਾਂ ਲਿਆਣਾ ਨਹੀਂ। ਜਿਹੜੇ ਚਲੇ ਗਏ ਉਹਨਾਂ ਦੇ ਮੂਹਰੇ ਹੱਥ ਜੋੜੀਏ ਵੀ ਬਾਬਾ ਜੀ ਸਾਡਾ ਛੱਡ ਕੇ, ਜਿਹੜੇ ਜਿਨ੍ਹਾਂ ਨੇ ਕੱਲ ਛੱਡਣਾ ਉਹ ਅੱਜ ਛੱਡਣ। ਬੜੀ ਚੜ੍ਹਦੀ ਕਲਾ ਹੈ ਇੱਥੇ, ਇੱਥੇ ਘਾਟਾ ਨਹੀਂ ਹੈਗਾ। ਸਾਨੂੰ ਦੱਸਣਾ ਹੀ ਨਹੀਂ ਪੈਂਦਾ ਵੀ ਇਹ ਅਸੀਂ ਕੌਣ ਆ। ਠੀਕ ਆ ਬਾਬਾ ਜੀ, ਸਾਨੂੰ ਨਹੀਂ ਲੋੜ, ਜਿਹੜਾ ਜਿਹਨੇ ਕੱਲ ਜਾਣਾ ਉਹ ਅੱਜ ਚੱਲ ਜੇ। ਨਾਲੇ ਜਿਹੜੇ ਵੀ ਬੰਦੇ ਆ ਕੇ ਬਿਆਨ ਦਿੰਦੇ ਵੀ ਅਸੀਂ ਸਿੱਖ ਧਰਮ ਚੋਂ ਆ, ਸਾਨੂੰ ਕੋਈ ਨਹੀਂ, ਉਹ ਆਪਣੇ ਧਿਆਨਾਂ ਨੂੰ, ਮੈਂ Ankur Narula ਜੀ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਣੇ ਬੰਦਿਆਂ ਨੂੰ ਮਾੜਾ ਜਿਹਾ ਜਦੋਂ ਇਕੱਠ ਕੁੱਠ ਹੁੰਦਾ ਨਾ, ਉਹਨਾਂ ਨੂੰ ਸਮਝਾਓ। ਅਸੀਂ ਵੀ ਆਪਣੇ ਬੰਦਿਆਂ ਨੂੰ ਸਮਝਾਉਣਾ ਸ਼ੁਰੂ ਕਰੀਏ ਵੀ ਆਪਾਂ ਕਿਸੇ ਤੋਂ ਕੁਝ ਨਹੀਂ ਲੈਣਾ। ਉਹ ਆਪਣਾ ਪ੍ਰਚਾਰ ਠੋਕ ਕੇ ਕਰਨ ਤੇ ਅਸੀਂ ਆਪਣਾ ਕਰਾਂਗੇ। ਨਾ ਆਪਾਂ ਬਾਹਲੇ ਬਾਹਲਿਆਂ ਨੂੰ ਆਪਾਂ ਕੀ ਕਰਨਾ ਜੇ ਸਾਡੇ ਮਨ ਨੂੰ ਸੰਤੁਸ਼ਟੀ ਨਹੀਂ। ਹੁਣ ਮੰਨ ਲਓ ਸੰਤੁਸ਼ਟੀ ਲੈਣ ਗਏ ਤੇ ਆ ਕੇ ਇੱਥੇ ਬਿਆਨਬਾਜ਼ੀ ਗਲਤ ਮਲਤ ਕਰੀਏ, ਫਿਰ ਉੱਥੇ ਸੰਤੁਸ਼ਟੀ ਕੀ ਲਈ? ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ ਵੀ ਆਪਾਂ ਕਿਸੇ ਇੱਕ ਦੂਜੇ ਦੇ ਉੱਪਰ ਟਾਰਗੇਟ ਕਰੀਏ, ਅਸੀਂ ਆਪਣਾ ਕਰਨਾ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।